ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਵਾ, ਦੋ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਤੇ ਕੁੰਡੇ ਲੈਣੇ ਆ, ਡਿਜ਼ਾਈਨ ਦੇ ਪੰਜ ਕੁੰਡੇ ਗਿਣ ਲੈਣੇ, ਫਿਰ ਪੰਜ, ਫਿਰ ਪੰਜ, ਫਿਰ ਪੰਜ, ਪੰਜ ਪੰਜ ਕੁੰਡੇ ਗਿਣਦੇ ਹੋਏ ਚਾਰ ਕੁੰਡੇ ਵੱਧ ਰੱਖਣੇ ਆ। ਦੋ ਸਲਾਈਆਂ ਵਿੱਚ ਇਹ ਡਿਜ਼ਾਈਨ ਕੰਪਲੀਟ ਹੁੰਦਾ ਵਾ। ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੀ ਸਾਈਡ ਤੋਂ, ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਦੋ ਕੁੰਡੇ ਪੁੱਠੇ ਬਣਾਉਣੇ। ਦੋ ਕੁੰਡੇ ਪੁੱਠੇ ਬਣਾ ਕੇ ਧਾਗਾ ਬਾਹਰ ਨੂੰ ਕਰਨਾ, ਧਾਗੇ ਨੂੰ ਇਸ ਤਰੀਕੇ ਨਾਲ ਵਲ ਮਾਰਨਾ, ਇੱਕ ਕੁੰਡਾ ਇੱਦਾਂ ਹੀ ਸਲਿੱਪ ਕਰ ਲੈਣਾ, ਇਹਨੂੰ ਬਣਾਉਣਾ ਨਹੀਂ। ਅਗਲੇ ਦੋ ਕੁੰਡੇ ਸਿੱਧੇ ਬਣਾ ਲੈਣੇ। ਜਿਹੜੇ ਕੁੰਡੇ ਨੂੰ ਸਲਿੱਪ ਕੀਤਾ ਸੀ, ਇਹਨੂੰ ਦੋਵਾਂ ਕੁੰਡਿਆਂ ਦੇ ਉੱਪਰੋਂ ਦੀ ਸੁੱਟ ਦੇਣਾ। ਇਹ ਫਿਰ ਤਿੰਨ ਦੇ ਤਿੰਨ ਕੁੰਡੇ ਹੀ ਹੋ ਗਏ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਪੰਜ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿਲਾਈ 'ਚ ਬਣਾਉਣਾ, ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ। ਦੋ ਕੁੰਡੇ ਪੁੱਠੇ, ਧਾਗੇ ਨੂੰ ਇਸ ਤਰੀਕੇ ਨਾਲ ਵਲ ਮਾਰਨਾ, ਇੱਕ ਕੁੰਡਾ ਸਲਿੱਪ ਕਰ ਲੈਣਾ, ਦੋ ਕੁੰਡੇ ਸਿੱਧੇ ਬਣਾ ਲੈਣੇ। ਜਿਹੜੇ ਕੁੰਡੇ ਨੂੰ ਸਲਿੱਪ ਕੀਤਾ, ਇਹਨੂੰ ਦੋਵਾਂ ਦੇ ਉੱਪਰੋਂ ਦੀ ਸੁੱਟ ਦੇਣਾ। ਇਹ ਫਿਰ ਤਿੰਨ ਦੇ ਤਿੰਨ ਕੁੰਡੇ ਹੀ ਹੋ ਗਏ। ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਇਹੀ ਡਿਜ਼ਾਈਨ ਪੰਜ ਪੰਜ ਕੁੰਡਿਆਂ ਦਾ ਬਣਾਉਣਾ। ਦੁਬਾਰਾ ਫਿਰ ਤਿੰਨ ਕੁੰਡੇ ਪੁੱਠੇ, ਧਾਗੇ ਨੂੰ ਇਸ ਤਰੀਕੇ ਨਾਲ ਵਲ ਮਾਰਨਾ, ਇੱਕ ਕੁੰਡਾ ਸਲਿੱਪ ਕਰ ਲੈਣਾ, ਦੋ ਕੁੰਡੇ ਸਿੱਧੇ ਬਣਾ ਲੈਣੇ। ਜਿਹੜਾ ਕੁੰਡਾ ਸਲਿੱਪ ਕੀਤਾ, ਦੋਵਾਂ ਕੁੰਡਿਆਂ ਦੇ ਉੱਪਰੋਂ ਦੀ ਸੁੱਟ ਦੇਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਇਹੀ ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਕੰਪਲੀਟ ਕਰਨੀ। ਧਾਗੇ ਨੂੰ ਵਲ ਮਾਰ ਲਿਆ, ਇੱਕ ਕੁੰਡਾ ਸਲਿੱਪ ਕਰ ਲਿਆ, ਦੋ ਕੁੰਡੇ ਸਿੱਧੇ ਬਣਾ ਲੈਣੇ। ਜਿਹੜਾ ਸਲਿੱਪ ਕੀਤਾ ਕੁੰਡਾ, ਇਹਨੂੰ ਦੋਵਾਂ ਦੇ ਉੱਪਰੋਂ ਦੀ ਸੁੱਟ ਦੇਣਾ। ਲਾਸਟ ਵਿੱਚ ਤਿੰਨ ਕੁੰਡੇ, ਦੋ ਕੁੰਡੇ ਪੁੱਠੇ ਬਣਾਉਣੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਡਿਜ਼ਾਈਨ ਦੀ ਦੂਸਰੀ ਸਿਲਾਈ ਪੁੱਠੀ ਸਾਈਡ ਤੋਂ, ਦੂਸਰੀ ਸਿਲਾਈ ਵਿੱਚ ਵੀ ਡਿਜ਼ਾਈਨ ਬਣਨਾ। ਇਹ ਦੋ ਹੀ ਸਿਲਾਈਆਂ ਦਾ ਡਿਜ਼ਾਈਨ। ਐਕਸਟਰਾ ਕੁੰਡਾ ਲਾਹ ਲੈਣਾ, ਧਾਗੇ ਨੂੰ ਬਾਹਰ ਨੂੰ ਕਰਨਾ, ਦੋ ਕੁੰਡੇ ਜਿਹੜੇ ਪੁੱਠੇ ਆ ਇੱਧਰੋਂ ਸਿੱਧੇ ਬਣਾ ਲੈਣੇ, ਧਾਗਾ ਆਪਣੇ ਵੱਲ ਨੂੰ ਕਰਨਾ। ਇਹ ਜਿਹੜੇ ਦੋ ਕੁੰਡੇ ਸਿੱਧੇ ਨਾਲ ਵਲ ਵਾਲਾ, ਇਹਨਾਂ ਤਿੰਨਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਇਸ ਤਰੀਕੇ ਨਾਲ ਲੈਣਾ, ਤਿੰਨਾਂ ਇਕੱਠਿਆਂ ਨੂੰ ਲੈਣਾ, ਦੋ ਕੁੰਡੇ ਸਿੱਧੇ ਇੱਕ ਵਲ ਵਾਲਾ। ਇੱਕ ਵਾਰ ਬਣਾ ਲਿਆ, ਧਾਗੇ ਨੂੰ ਵਲ ਮਾਰਨਾ ਦੋ। ਇਹ ਜਿਹੜਾ ਵਲ ਵਾਲਾ ਕੁੰਡਾ ਵਾ ਇਹਨੂੰ ਨਹੀਂ ਬਣਾਉਣਾ, ਦੋਵਾਂ ਕੁੰਡਿਆਂ ਨੂੰ ਫਿਰ ਬਣਾ ਲੈਣਾ। ਇਹ ਤਿੰਨ ਕੁੰਡੇ ਹੋ ਗਏ, ਵਲ ਵਾਲੇ ਕੁੰਡੇ ਨੂੰ ਨਾਲ ਹੀ ਸੁੱਟ ਦੇਣਾ। ਇਹੀ ਡਿਜ਼ਾਈਨ ਦੂਸਰੀ ਸਿਲਾਈ 'ਚ ਫਿਰ ਬਣਾਉਣਾ। ਦੋ ਕੁੰਡੇ ਜਿਹੜੇ ਪੁੱਠੇ ਇਹਨਾਂ ਨੂੰ ਸਿੱਧੇ ਬਣਾ ਲੈਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਦੋ ਕੁੰਡੇ ਸਿੱਧੇ ਇੱਕ ਵਲ ਵਾਲਾ, ਇਹਨਾਂ ਤਿੰਨਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਇੱਕ ਕੁੰਡਾ ਬਣਾ ਲੈਣਾ, ਧਾਗੇ ਨੂੰ ਵਲ ਮਾਰਿਆ, ਦੂਜਾ ਬਣ ਗਿਆ। ਵਲ ਵਾਲੇ ਕੁੰਡੇ ਨੂੰ ਨਹੀਂ ਉਣਨਾ, ਇਹਨਾਂ ਦੋਵਾਂ ਇਕੱਲਿਆਂ ਨੂੰ ਹੀ ਕੁੰਡਿਆਂ ਨੂੰ ਉਣਨਾ। ਇਹ ਤਿੰਨ ਦੇ ਤਿੰਨ ਕੁੰਡੇ ਬਣ ਗਏ, ਇਹ ਵਲ ਵਾਲੇ ਕੁੰਡੇ ਨੂੰ ਹੇਠਾਂ ਸੁੱਟ ਦੇਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਬਹੁਤ ਹੀ ਸੌਖਾ ਡਿਜ਼ਾਈਨ ਵਾ, ਬਹੁਤ ਉੱਭਰ ਕੇ ਆਉਂਦਾ, ਜਲਦੀ ਬਣ ਜਾਂਦਾ ਵਾ। ਦੋ ਕੁੰਡੇ ਫਿਰ ਬਣਾ ਲੈਣੇ, ਵਲ ਵਾਲੇ ਨੂੰ ਸੁੱਟ ਦੇਣਾ। ਤਿੰਨ ਦੇ ਤਿੰਨ ਕੁੰਡੇ ਫਿਰ ਬਣ ਗਏ। ਦੂਸਰੀ ਸਿਲਾਈ ਡਿਜ਼ਾਈਨ ਦੀ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਦੁਬਾਰਾ ਫਿਰ ਤਿੰਨਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਇੱਕ ਵਾਰ ਬਣਾ ਲਿਆ, ਧਾਗੇ ਨੂੰ ਵਲ ਮਾਰਿਆ ਦੋ, ਵਲ ਵਾਲੇ ਕੁੰਡੇ ਨੂੰ ਨਹੀਂ ਬਣਾਉਣਾ, ਦੋਵਾਂ ਕੁੰਡਿਆਂ ਦਾ ਇੱਕ ਕੁੰਡਾ ਫੇਰ ਕਰ ਦੇਣਾ, ਇਹਨਾਂ ਨੂੰ ਹੇਠਾਂ ਸੁੱਟ ਦੇਣਾ। ਲਾਸਟ ਵਿੱਚ ਦੋ ਕੁੰਡੇ ਸਿੱਧੇ ਬਣਾ ਲੈਣੇ, ਐਕਸਟਰਾ ਕੁੰਡਾ ਪੁੱਠਾ। ਡਿਜ਼ਾਈਨ ਦੀ ਦੂਸਰੀ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਦੋ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰੋਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊ। ਹੁਣ ਫਿਰ ਜਦੋਂ ਤੁਸੀਂ ਇਹਨੂੰ ਸ਼ੁਰੂ ਕਰਨਾ, ਪਹਿਲੀ ਸਿਲਾਈ ਤੋਂ ਕਰਨਾ, ਐਕਸਟਰਾ ਕੁੰਡਾ ਲਾਹ ਲੈਣਾ, ਦੋ ਕੁੰਡੇ ਪੁੱਠੇ ਬਣਾਉਣੇ, ਵਲ ਮਾਰਨਾ, ਇੱਕ ਕੁੰਡਾ ਸਲਿੱਪ ਕਰ ਲੈਣਾ, ਦੋ ਕੁੰਡੇ ਸਿੱਧੇ। ਇਹੀ ਦੋ ਸਿਲਾਈਆਂ ਨੂੰ ਬਾਰ-ਬਾਰ ਬਣਾਉਣ ਨਾਲ ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਜਾਣਾ। ਇਹ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਜੋ, ਬਹੁਤ ਹੀ ਸੋਹਣਾ ਲੱਗਦਾ, ਬਹੁਤ ਉੱਭਰ ਕੇ ਆਉਂਦਾ ਵਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.